ਸੋ 4000 ਦੇ ਲਗਭਗ ਨਾ ਵੈਕੈਂਸੀ ਹੁੰਦੀ ਆ, ਕਾਫੀ ਵੱਡੀ ਗਿਣਤੀ ਜਿਹੜੀਆਂ ਤੁਹਾਨੂੰ ਅਸਾਮੀਆਂ ਮਿਲੀਆਂ ਹੋਈਆਂ ਆ। ਮਾਰਚ ਦੇ ਮਹੀਨੇ 'ਚ, ਸਿਰਫ ਇੱਕ ਮਹੀਨੇ 'ਚ ਤੁਹਾਨੂੰ ਇੰਨੀਆਂ ਵੈਕੈਂਸੀਆਂ ਭਰਨ ਦਾ ਜਿਹੜਾ ਮੌਕਾ ਦਿੱਤਾ ਗਿਆ ਪੰਜਾਬ ਸਰਕਾਰ ਦੁਆਰਾ। ਇਹ ਵੈਕੈਂਸੀਆਂ ਕਿਹੜੀਆਂ-ਕਿਹੜੀਆਂ, ਠੀਕ ਆ, ਉਹਨਾਂ ਬਾਰੇ ਸਾਰੀ ਮੈਂ ਗੱਲ ਤੁਹਾਡੇ ਨਾਲ ਡਿਟੇਲ 'ਚ ਕਰ ਰਿਹਾ। ਘੱਟੋ ਘੱਟ 3835 ਅਸਾਮੀਆਂ ਨੇ। ਹੁਣ ਜੇਕਰ ਫਿਰ ਵੀ ਕੋਈ ਕਹਿੰਦਾ ਵੀ ਯਾਰ ਸਾਨੂੰ ਤਾਂ ਪਤਾ ਨਹੀਂ ਲੱਗਿਆ ਅਸਾਮੀਆਂ ਕਦੋਂ ਆ ਗਈਆਂ, ਕਿਹੜੀਆਂ ਆ ਗਈਆਂ ਤੇ ਅਸੀਂ ਤਾਂ ਲੱਗ ਨਹੀਂ ਸਕੇ, ਤਾਂ ਹੁਣ ਇੰਨੀਆਂ ਅਸਾਮੀਆਂ 'ਚ ਨਹੀਂ ਲੱਗ ਸਕੇ ਤਾਂ ਫਿਰ ਕਦੋਂ ਲੱਗੋਗੇ? ਤਾਂ ਇਹ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਹੀ ਹੈ, ਚਾਹੇ ਤੁਸੀਂ ਪਲੱਸ 2 ਕੀਤੀ ਹੈ, BA ਕੀਤੀ ਹੈ ਜਾਂ ਕੋਈ ਹੋਰ ਫੀਲਡ ਹੈ, ਉਹ ਸਾਰੀਆਂ ਅਸਾਮੀਆਂ ਦੀ ਮੈਂ ਗੱਲ ਕਰਨ ਲੱਗਿਆ। ਹਰ ਇੱਕ ਫੀਲਡ 'ਚ ਅਸਾਮੀਆਂ ਨਿਕਲੀਆਂ ਹੋਈਆਂ। ਇਹ ਅਸਾਮੀਆਂ ਕਿਹੜੀਆਂ ਹੈਗੀਆਂ, ਇੱਕ ਇੱਕ ਕਰਕੇ ਆਪਾਂ ਜਾਂਚ ਲੈਂਦੇ ਹਾਂ। ਚੈਨਲ ਤੇ ਨਵੇਂ ਹੈਗੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬੋ ਤੇ ਹੁਣੇ ਹੀ ਸਬਸਕ੍ਰਾਈਬ ਕਰ ਲਓ, ਤਾਂ ਕਿ ਇਨ ਫਿਊਚਰ ਜਿੰਨੀਆਂ 2024 ਚ ਨਵੀਆਂ ਅਸਾਮੀਆਂ ਆਉਣੀਆਂ, ਹਰ ਇੱਕ ਦੀ ਜਾਣਕਾਰੀ, ਹਰ ਇੱਕ ਦਾ ਅਪਡੇਟ ਤੁਹਾਨੂੰ ਆਪਣੇ ਚੈਨਲ ਉੱਪਰ ਮਿਲਦਾ ਰਹੂਗਾ ਤੇ ਤਿਆਰੀ ਵੀ ਤੁਹਾਨੂੰ ਬਿਲਕੁਲ ਫ੍ਰੀ ਵੀਡੀਓ 'ਚ ਕਰਾਈ ਜਾਂਦੀ ਆ। ਤਾਂ ਇਹ ਅਸਾਮੀਆਂ ਤੁਸੀਂ ਚੈੱਕ ਕਰੋ। ਪਹਿਲੀ ਅਸਾਮੀ ਕੀ ਹੈ? ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਮਾਰਚ ਤੱਕ ਹੀ ਤੁਹਾਨੂੰ ਇਹਨਾਂ 'ਚ ਅਪਲਾਈ ਕਰਨ ਦਾ ਹੈਗਾ, ਬਹੁਤ ਸਾਰੀਆਂ ਅਪ੍ਰੈਲ ਤੱਕ ਵੀ ਹੈਗੀਆਂ। ਪਹਿਲੀ ਅਸਾਮੀ ਐਟ ਏ ਟਾਈਮ ਜਿਹੜੀ ਚੱਲ ਰਹੀ ਹੈ, ਜਿਹੜੀ ਤੁਸੀਂ ਭਰ ਸਕਦੇ ਹੋ, 544 ਅਸਾਮੀਆਂ ਨੇ। 544 ਅਸਾਮੀਆਂ ਜਈ ਦੀਆਂ, ਜਿਹਨੂੰ ਬੋਲਦੇ ਅਸੀਂ ਜੂਨੀਅਰ ਇੰਜੀਨੀਅਰ ਬੋਲਦੇ ਹਾਂ, ਠੀਕ ਹੈ। ਡਿਪਲੋਮਾ ਡਿਗਰੀ ਚਾਹੀਦਾ। ਇਹਦੀ ਜਿਹੜੀ ਲਾਸਟ ਡੇਟ ਤੁਸੀਂ ਦੇਖ ਸਕਦੇ ਹੋ, ਲਾਸਟ ਡੇਟ ਇਹਦੀ ਹੈਗੀ ਆ 15 ਮਾਰਚ। 15 ਮਾਰਚ ਦੀ ਲਾਸਟ ਡੇਟ ਆ, ਠੀਕ ਹੈ, ਇੱਥੇ ਨੀਚੇ ਲਿਖਿਆ ਹੋਇਆ। ਉਸ ਤੋਂ ਬਾਅਦ ਅਗਲੀ ਅਸਾਮੀ ਜਿਹੜੀ ਤੁਹਾਡੇ ਕੋਲੇ ਹੈਗੀ ਆ, ਉਹ ਹੈਗੀ ਆ ਲੇਬਰ ਇੰਸਪੈਕਟਰ ਟੈਕਨੀਕਲ ਆਫੀਸਰ ਦੀਆਂ 59 ਅਸਾਮੀਆਂ, 12ਵੀਂ ਪਾਸ ਤੇ ਐਨੀ ਡਿਗਰੀ। ਇਹਦੀ ਲਾਸਟ ਡੇਟ ਆ 11 ਮਾਰਚ, ਠੀਕ ਹੈ, ਭਰ ਸਕਦੇ ਹੋ। ਟਾਈਮ ਕਾਫੀ ਪਿਆ ਹਲੇ ਤੁਹਾਡੇ ਕੋਲ, ਇਹ 2-3 ਦਿਨ ਪਏ ਨੇ, ਕਹਿਣ ਦਾ ਮਤਲਬ ਹਲੇ ਇਹ ਇਸ ਅਸਾਮੀ ਲਈ ਇੱਕ ਦਿਨ ਹੀ ਹੈ ਇਸ ਵਾਸਤੇ ਤਾਂ, ਸੌਰੀ। ਸੋ ਅੱਗੇ ਵੈਟਰਨਰੀ ਅਫਸਰ 300 ਅਸਾਮੀਆਂ ਨੇ, 300, ਠੀਕ ਹੈ। Degree veterinary science and animal husbandry ਦੇ ਵਿੱਚ ਹੈਗੀ ਆ, ਤਾਂ ਇਹ ਅਸਾਮੀਆਂ ਭਰ ਸਕਦੇ ਹੋ। 28 ਮਾਰਚ ਲਾਸਟ ਡੇਟ ਹੈ, ਕਾਫੀ ਸਮਾਂ ਪਿਆ ਤੁਹਾਡੇ ਕੋਲੇ, ਸੋਚ ਵਿਚਾਰ ਕੇ ਭਰ ਲਿਓ। ਉਸ ਤੋਂ ਬਾਅਦ ਪੁਲਿਸ ਕਾਂਸਟੇਬਲ ਦੀ, ਜਿਹਨੂੰ ਕਿ ਸਭ ਨੂੰ ਇੰਤਜ਼ਾਰ ਹੁੰਦਾ, ਇੱਕ ਵੱਡੀ ਆਪਾਂ ਅਸਾਮੀ ਕਹਿ ਸਕਦੇ ਹਾਂ, ਠੀਕ ਹੈ। 10ਵੀਂ ਪਲੱਸ 2 ਪਾਸ ਵਾਲਿਆਂ ਵਾਸਤੇ ਹੈਗੀ ਹੈ ਤੇ ਕੋਈ ਜ਼ਿਆਦਾ ਤੁਹਾਨੂੰ ਕੁਆਲੀਫਿਕੇਸ਼ਨ ਵੀ ਨਹੀਂ ਚਾਹੀਦੀ, ਫਿੱਟ ਹੋਣੇ ਚਾਹੀਦੇ ਹੋ ਫਿਜ਼ੀਕਲ, ਪਲੱਸ 2 ਪਾਸ ਹੋਣੀ ਚਾਹੀਦੀ, ਇਹਨੂੰ ਭਰ ਸਕਦੇ ਹੋ ਤੁਸੀਂ। 1716 46, ਮਾਫ ਕਰਨਾ, 46, 1746 ਅਸਾਮੀਆਂ ਜਿਹੜੀਆਂ ਨਿਕਲੀਆਂ ਹੋਈਆਂ ਨੇ। 4 ਅਪ੍ਰੈਲ ਲਾਸਟ ਤਰੀਕ ਹੈ, ਪੂਰਾ ਲਗਭਗ ਸਮਝ ਲਓ ਡੇਢ ਮਹੀਨਾ ਤੁਹਾਨੂੰ ਦਿੱਤਾ ਗਿਆ ਭਰਨ ਵਾਸਤੇ। ਹੁਣ ਜੇ ਕਿਸੇ ਨੂੰ ਐਂ ਲੱਗੇ ਯਾਰ ਵੀ ਅਸਾਮੀਆਂ ਕਦੋਂ ਆ ਗਈਆਂ, ਪਤਾ ਨਹੀਂ ਲੱਗਿਆ, ਫਾਰਮ ਕਦੋਂ ਨਿਕਲ ਗਏ, ਫਿਰ ਤਾਂ ਯਾਰ ਉਹ ਦੁਨੀਆ 'ਚ ਲੱਗ ਹੀ ਨਹੀਂ ਸਕਦਾ, ਕਿਉਂਕਿ ਇੰਨਾ ਇੰਨਾ ਟਾਈਮ ਅਸਾਮੀਆਂ ਭਰਨ ਨੂੰ ਦਿੱਤਾ ਗਿਆ, ਡੇਢ ਮਹੀਨੇ 'ਚ ਵੀ ਨਹੀਂ ਤੁਹਾਨੂੰ ਪਤਾ ਲੱਗਦਾ ਵੀ ਅਸਾਮੀਆਂ ਕਦੋਂ ਟੱਪ ਗਈਆਂ। ਬਹੁਤ ਸਾਰੇ ਵਿਚਾਰੇ ਐਂ ਪੁੱਛ ਲੈਂਦੇ ਆ ਜੀ ਫਾਰਮ ਕਦੋਂ ਨਿਕਲੇ ਸੀ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਥੋੜ੍ਹਾ ਜਿਹਾ ਅਵੇਅਰ ਰਿਹਾ ਕਰੋ, ਅਵੇਅਰ ਰਹਿਣ ਵਾਸਤੇ ਜੁੜੇ ਰਹੋ ਚੈਨਲ ਦੇ ਨਾਲ। ਅੱਗੇ ਦੇਖ ਲੈਂਦੇ ਹਾਂ, 433 ਅਸਾਮੀਆਂ ਅਸਿਸਟੈਂਟ ਟੈਸਟ ਮਕੈਨਿਕ ਦੇ ਵਿੱਚ ਹੈਗੀਆਂ। 10ਵੀਂ ITI ਤੇ ਡਿਪਲੋਮਾ ਦੇ ਵਿੱਚ ਜਿਹੜੀ ਅਸਾਮੀ ਹੈਗੀ ਆ, ਇਹ 26 ਮਾਰਚ ਦੀ ਲਾਸਟ ਡੇਟ ਹੈਗੀ ਆ, ਠੀਕ ਹੈ। ਇਹਨਾਂ ਦਾ ਡਿਟੇਲ, ਪੂਰੀ ਡਿਟੇਲ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਸਾਰਿਆਂ ਦੇ ਜਿਹੜੇ ਡਿਟੇਲ ਨੋਟੀਫਿਕੇਸ਼ਨ ਪਾ ਦਾਂਗੇ, ਡਿਟੇਲ ਫੁੱਲ PDF ਜਿਹੜੇ ਮਿਲ ਜਾਣਗੇ। ਉੱਥੇ ਜਾ ਕੇ ਟੈਲੀਗ੍ਰਾਮ ਚੈਨਲ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ, ਉੱਥੇ ਤੁਹਾਨੂੰ ਮਿਲ ਜਾਊਗਾ। ਦੇਖੋ, ਅਗਲੀ ਅਸਾਮੀ 94 ਪੋਸਟਾਂ ਨੇ, ਰੈਵਨਿਊ ਅਕਾਊਂਟੈਂਟ ਦੀਆਂ ਹੈਗੀਆਂ, ਇੰਟਰਨਲ ਆਡੀਟਰ ਦੀਆਂ ਹੈਗੀਆਂ, accountants officer and assistant manager ਦੀਆਂ 94 ਅਸਾਮੀਆਂ ਨੇ ਇਹ, ਠੀਕ ਹੈ। ਤਾਂ ਇਹਨਾਂ ਦੀ ਜਿਹੜੀ ਤੁਸੀਂ ਦੇਖਦੇ ਹੋ CA degree ਜਾਂ PG ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਇਹ ਪੋਸਟ ਭਰ ਸਕਦੇ ਹੋ। 26 ਮਾਰਚ ਇਹਦੀ ਵੀ ਲਾਸਟ ਹੈਗੀ ਆ। ਉਸ ਤੋਂ ਬਾਅਦ ਇੱਕ ਆਹ ਅਸਾਮੀ ਚੱਲ ਰਹੀ ਹੈ ਹੁਣ ਐਟ ਏ ਟਾਈਮ, ਜਿਹੜੀ ਕਲਰਕ ਤੇ ਸਟੋਰ ਕੀਪਰ ਦੀ ਅਸਾਮੀ ਹੈਗੀ ਆ, ਠੀਕ ਹੈ। ਕਿਸ ਦੀ ਹੈ? ਕਲਰਕ ਤੇ ਸਟੋਰ ਕੀਪਰ ਦੀ। ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਐਨੀ ਡਿਗਰੀ ਤੁਹਾਡੀ। 259 ਅਸਾਮੀਆਂ, ਕਾਫੀ ਵਧੀਆ ਗਿਣਤੀ ਹੈ। ਇਹਨਾਂ ਦੀ ਲਾਸਟ ਡੇਟ ਹੈ 5 ਅਪ੍ਰੈਲ। ਹੁਣ ਇਦੂੰ ਚੰਗਾ ਮੌਕਾ ਕਦੋਂ ਮਿਲੂਗਾ? ਸਿਰਫ ਮਾਰਚ ਦੇ ਵਿੱਚ ਤੁਹਾਨੂੰ ਇੰਨੀਆਂ ਅਸਾਮੀਆਂ, 3835 ਅਸਾਮੀਆਂ ਭਰਨ ਦਾ ਤੁਹਾਨੂੰ ਮੌਕਾ ਮਿਲਿਆ। ਭਰ ਸਕਦੇ ਹੋ ਆਪਣੀ ਆਪਣੀ ਐਲੀਜੀਬਿਲਟੀ ਦੇ ਤੌਰ ਤੇ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਤੁਸੀਂ ਕਿਸ ਤਰ੍ਹਾਂ ਦੀ ਨੌਕਰੀ ਚਾਹੁੰਦੇ ਹੋ, ਉਹ ਵੀ ਕਮੈਂਟ ਕਰੋ। ਤੁਹਾਡਾ ਕੋਈ ਸਜੈਸ਼ਨ ਹੈ, ਕੋਈ ਸਵਾਲ ਹੈ, ਉਹ ਵੀ ਕਮੈਂਟ ਕਰੋ। ਇਨ ਫਿਊਚਰ ਤੁਹਾਨੂੰ ਹਰ ਇੱਕ ਜਾਣਕਾਰੀ MSW study YouTube channel ਦੇ ਉੱਪਰ ਮਿਲਦੀ ਰਹੂਗੀ। ਸੋ ਧੰਨਵਾਦ, ਮਿਲਾਂਗੇ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।